ਪ੍ਰਭੂ ਯੀਸ਼ੂ, ਤੇਰੇ ਨਾਮ ਦੇ ਵਿੱਚ ਯਹੋਵਾ ਸਾਮਰਥੀ ਖੁਦਾ, ਜੋ ਵੀ ਸ਼ੈਤਾਨ ਇਹਦੇ ਗਰਭ ਨੂੰ ਬੰਨ੍ਹੀ ਬੈਠਾ ਸੀ, ਮੈਂ ਤੇਰੇ ਨਾਮ ਦੇ ਵਿੱਚ ਉਹਨਾਂ ਜੰਜੀਰਾਂ ਨੂੰ ਖੋਲ੍ਹਦਾ ਵਾਂ, ਓਪਨ ਕਰਦਾ ਵਾਂ। ਖੁਦਾਵੰਦ ਖੁਦਾ, ਤੇਰੇ ਨਾਮ ਦੇ ਵਿੱਚ ਇਹਦਾ ਗਰਭ ਦਾ ਫਲ ਇਹਨੂੰ ਮਿਲੇ। ਪਰਮੇਸ਼ਵਰ, ਇਹਦੇ ਗਰਭ ਨੂੰ ਖੋਲ੍ਹਦਾ ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਪ੍ਰਭੂ ਯੀਸ਼ੂ ਦੇ ਨਾਮ ਵਿੱਚ। ਪਰਮ। ਪੇਟ ਤੇ ਤਿੰਨ ਕ੍ਰਾਸ ਬਣਾ ਕੇ ਕੈਮਰਾ ਥੱਲੇ ਨਾ ਲਈ, ਉੱਪਰ ਰੱਖੀ ਜਾਣਾ।
ਕੈਮਰਾ ਉੱਪਰ।
ਹਾਲੇਲੂਇਆ।
ਹਾਲੇਲੂਇਆ।
ਜੀਵਤ ਖੁਦਾ ਦੇ ਜੀਵਿਤ ਬੱਚੇ ਆ। ਹਾਲੇਲੂਇਆ।
ਹਾਲੇਲੂਇਆ।
ਇਹਦਾ ਹੱਥ ਨੀਚੇ ਕਰ। ਇਹਦਾ ਪੇਟ ਤੇ ਰੱਖ ਥੱਲੇ। ਸ਼ਿਖੇਂਦਾ ਨੋਖਰ ਬੋ ਸ਼ੋਖੋਂਦੋ ਐਦੋਨਾਈ ਇੰਤੋ ਹੋਦੋ ਨੋਬਰੀਆ ਰਬਸਾ ਕਾਂਦਾ। ਪ੍ਰਭੂ ਯੀਸ਼ੂ, ਮੈਂ ਤੇਰੇ ਨਾਮ ਦੇ ਵਿੱਚ ਖੁਦਾਵੰਦ ਖੁਦਾ ਇੱਕ ਅਦਭੁਤ ਬੱਚਾ ਇਹਦੇ ਪੇਟ ਦੇ ਵਿੱਚ ਰਿਸੀਵ ਕਰਨੇ ਪਾਏ। ਜੋ ਤੂੰ ਮੈਨੂੰ ਦਿਖਾਇਆ ਮੇਰੇ ਪਰਮੇਸ਼ਵਰ, ਉਹਦੇ ਕੱਕੇ ਭੂਰੇ ਵਾਲ ਹੋਣਗੇ। ਪ੍ਰਭੂ ਯੀਸ਼ੂ, ਤੇਰੇ ਨਾਮ ਦੇ ਵਿੱਚ ਖੁਦਾਵੰਦ ਖੁਦਾ ਬੱਚੇ ਨੂੰ ਰਿਸੀਵ ਕਰਨੇ ਪਾਏ। ਉਹ ਬੱਚੇ ਨੂੰ ਰਿਸੀਵ ਕਰਨੇ ਪਾਏ ਮੇਰੇ ਪਰਮੇਸ਼ਵਰ, ਮੇਰੇ ਖੁਦਾਵੰਦ ਖੁਦਾ। ਜੋ ਤੂੰ ਮੈਨੂੰ ਦਿਖਾ ਰਿਹਾ ਮੇਰੇ ਖੁਦਾਵੰਦ ਖੁਦਾ, ਇਹਨਾਂ ਦੀ ਨਿਹਚਾ ਇਹਨਾਂ ਦੇ ਬੱਚੇ ਨੂੰ ਲੈ ਕੇ ਆਊਗੀ।
ਆਮੀਨ।
ਪ੍ਰਭੂ ਯੀਸ਼ੂ, ਜਿਵੇਂ ਤੂੰ ਅਬਰਾਹਮ ਨੂੰ ਬਰਕਤ ਦਿੱਤੀ, ਹਰ ਇੱਕ ਵਸਤੂ 'ਚ, ਭਲੀ ਵਸਤੂ 'ਚ ਬਰਕਤ ਦਿੱਤੀ, ਸੇਮ ਰੀਤੀ ਨਾਲ ਤੂੰ ਇਸ ਬੇਟੀ ਨੂੰ, ਇਸ ਗੋਲੀ ਨੂੰ ਬਲੈਸ ਕਰ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਸ਼ਿਫੇ ਹਦੋ ਨੋਖੋ। Receive, receive, receive in the mighty name of Jesus. Free in the mighty name of Jesus. ਪਰਮੇਸ਼ਰ ਦੇ ਨਾਮ। ਢੋਲ ਲੈ ਕੇ ਚਰਚ 'ਚ ਜਾਇਓ, ਖੁਦਾ ਤੁਹਾਨੂੰ ਬਹੁਤ ਉੱਚਿਆਂ ਕਰੂਗਾ। ਪਹਿਲਾਂ ਇਸ ਭਵਨ ਦੇ ਵਿੱਚ ਆਉਣਾ, ਫਿਰ ਉੱਥੇ ਜਾਣਾ। ਪਰਮੇਸ਼ਰ ਤੁਹਾਨੂੰ ਬਲੈਸ ਕਰੂਗਾ, ਪਰ ਲੜਾਈ ਬਹੁਤ ਵੱਡੀ ਆ। ਡਰਨਾ ਨਹੀਂ, ਹਾਰਨਾ ਨਹੀਂ, ਪਿੱਛੇ ਨਹੀਂ ਹਟਣਾ। ਠੀਕ ਹੈ? ਪਰਮੇਸ਼ਰ ਦਾ ਨਾਮ ਲੈ ਕੇ ਲੜਦੇ ਹੋਏ ਅੱਗੇ ਵਧੀ ਜਾਣਾ, ਠੀਕ ਹੈ? ਬੁਖਾਰ ਤਾਂ ਨਹੀਂ ਹੋਇਆ ਸੀ ਤੈਨੂੰ, ਕਿ ਹੋਇਆ ਸੀ ਵਿੱਚੋਂ?
ਨਹੀਂ ਜੀ, ਬੁਖਾਰ ਤਾਂ ਮਹਿਸੂਸ ਨਹੀਂ ਹੁੰਦਾ ਜੀ। ਹੋ ਜਾਂਦਾ, ਮੈਂ ਮਹਿਸੂਸ ਨਹੀਂ ਕਰਦਾ।
ਫ੍ਰੀ ਹੋ ਪ੍ਰਭੂ ਯੀਸ਼ੂ ਦੇ ਨਾਮ। ਆ ਜਾ ਬੇਟਾ, ਤੂੰ ਵੀ ਆ ਜਾ।